ਇਹ ਜਿੰਦ ਤੇਰੀ ਸੀ ਤੇ ਤੇਰੀ ਏ, ਤੇਰੇ ਬਿਨਾਂ ਕਿਸੇ ਦੀ ਹੋਈ ਨਾ। ਸੀ ਸ਼ਿਵ ਤੁਰਿਆ ਜਿਵੇਂ ਜੋਬਨ ਰੁੱਤੇ, ਮੇਰੇ ਜਾਣ ਦੀ ਖ਼ਬਰ ਸੁਣ ਰੋਈ ਨਾ। ਇਸ ਇਸ਼ਕ ਨੂੰ ਕਿਤੇ ਢੋਈ ਨਾ ਮਿਲੀ, ਸਿਰ ਵਕਤ ਦੇ ਕੁਝ ਉਲਾਂਭੇ ਰਹਿਣਗੇ। ਤੂੰ ਮੇਰੇ ਹਿੱਸੇ ਦੇ ਹਾਸੇ ਹੱਸਦਾ ਰਹੀਂ, ਤੇਰੇ ਦਰਦ ਇਸ ਦਿਲ ਵਿੱਚ ਸਾਂਭੇ ਰਹਿਣਗੇ। ਅੱਖ ਅੱਜ ਵੀ ਮੇਰੀ ਭਰ ਆਉਂਦੀ, ਜਦੋਂ ਕਰ ਲਵਾਂ ਤੈਨੂੰ ਯਾਦ ਸੱਜਣਾ। ਸੀ ਤੇਰੇ ਨਾਲ ਮੁਹੱਬਤ ਰੂਹ ਵਾਲੀ, ਮੈਂ ਤਾਂਈਂ ਰੂਹ ਤੱਕ ਹੋਇਆਂ ਬਰਬਾਦ ਸੱਜਣਾ। ਇਹ ਵਕਤ ਵੀ ਚੰਦਰਾ ਬੀਤ ਚੱਲਿਆ, ਨਾ ਮੈਂ ਆਉਣ ਤੇਰੇ ਦੀ ਆਸ ਛੱਡੀ। ਤੂੰ ਇਸ਼ਕ ਨਿਸ਼ਾਨੀ ਸਾਂਭ ਰੱਖੀਂ, ਜਿਹੜੀ ਮੈਂ ਤੇਰੇ ਪਾਸ ਛੱਡੀ। ਅਸੀਂ ਮਿਲਾਂਗੇ ਦੁਨੀਆ ਤੋਂ ਦੂਰ ਕਿਤੇ, ਬਸ ਆਉਣ ਮੇਰੇ ਦੀ ਉਡੀਕ ਰੱਖੀਂ। ਲੱਖ ਹੋਣਗੇ ਸ਼ਿਕਵੇ ਤੈਨੂੰ ਮੇਰੇ ਤੋਂ, ਤੂੰ ਮੁਹੱਬਤ ਵਿੱਚ ਨਾ ਕੋਈ ਲੀਕ ਰੱਖੀਂ। ਜਿੱਥੇ ਮਿਲ ਕੇ ਸੱਜਣਾ ਬੈਠਾਂਗੇ, ਉਹ ਜਾਂਦਾ ਪਿੰਡ ਤੇਰੇ ਨੂੰ ਰਾਹ ਹੋਵੇ। ਤੂੰ ਜ਼ਿੰਦਗੀ ਰਹਿੰਦੇ ਮੁੜ ਆਵੀਂ, ਨਾ ਕਿਤੇ ਮੇਲ ਦੇ ਆਖਰੀ ਸਾਹ ਹੋਵੇ। ਸਮਾਂ ਮੁਲਾਕਾਤ ਦਾ ਦੇਖਿਆ ਕੈਲੰਡਰ ਤੋਂ, ਸਮਾਂ ਮੁਲਾਕਾਤ ਦਾ ਦੇਖਿਆ ਕੈਲੰਡਰ ਤੋਂ, ਤਰੀਕ 10 ਤੇ ਮਹੀਨਾ 11 ਸੀ। ਤੈਨੂੰ ਭੁੱਲਾਂ ਕਿੱਦਾਂ ਜ਼ਿਹਨ ਵਿੱਚੋਂ, ਅਖੀਰ ਮੇਰੇ ਨਾਂ 'ਚ ਤੇਰਾ ਹੀ ਰਾਰਾ ਸੀ।